ਦਵਾਈਆਂ। ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਾਹਿਬ ਭਰਾ ਠੀਕ ਠਾਕ ਆ? ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਤੇ ਮੈਨੂੰ ਬਹੁਤ ਭਰਾਵਾਂ ਦੇ ਫੋਨ ਤੇ ਮੈਸੇਜ ਆਉਂਦੇ ਸੀ, ਬਾਈ ਜੀ ਤੁਸੀਂ ਦਵਾਈਆਂ ਦੀਆਂ ਵੀਡੀਓ ਪਹਿਲਾਂ ਪਾਉਂਦੇ ਸੀ ਯਾਰ, ਹੁਣ ਕਾਸ ਤੋਂ ਪਾਉਣੋਂ ਹਟ ਗਏ। ਵੀਰ ਜੀ, ਸਾਡਾ ਹੈਗਾ ਕੰਮਕਾਰ ਵਾਲੇ ਬੰਦੇ ਆ, ਦੁਕਾਨ ਦਾ ਕੰਮ ਵੀ ਨਾਲ ਪਸ਼ੂਆਂ ਦਾ ਕੰਮ ਆ, ਤੇ ਆਪਦਾ ਘਰੇ ਪਿੰਜਰੇ ਵਗੈਰਾ ਬਣਾਉਂਦੇ, ਬਹੁਤ ਜ਼ਿਆਦਾ ਕੰਮ ਹੋ ਜਾਂਦਾ ਸਾਡਾ, ਠੀਕ ਹੈ ਜੀ। ਇਸ ਕਰਕੇ ਅਸੀਂ ਵੀਡੀਓ ਪਾਉਣੋਂ ਹਟ ਗਏ ਸੀ। ਜਦੋਂ ਆਪਾਂ ਕੋਈ ਵੀ ਬਿਮਾਰੀ ਦਾ ਇਲਾਜ ਦੱਸਦੇ ਆ, ਜਿੰਨੇ ਭਰਾਵਾਂ ਨੂੰ ਦੱਸਿਆ ਸਾਰੇ ਕਬੂਤਰ ਸੌ ਪਰਸੈਂਟ ਸਹੀ ਹੋਏ ਆ। ਜੇ ਜੋ ਕਬੂਤਰ ਦੀ ਤਾਂ ਕਿਸਮਤ ਹੀ ਮਾੜੀ ਹੈ, ਜਿਹਨੇ ਜਾਨਵਰ ਨੇ ਮਰਨਾ ਉਹਨੇ ਮਰ ਹੀ ਜਾਣਾ, ਤੇ ਨਹੀਂ ਅੱਜ ਤੱਕ ਕਿਸੇ ਭਰਾ ਦਾ ਜਾਨਵਰ ਬਿਮਾਰ ਹੋ ਜੇ, ਅੱਖਾਂ ਆ ਜੇ, ਕੁਛ ਹੋ ਜੇ, ਆਪਾਂ ਅਜੇ ਤੱਕ ਜਾਨਵਰ ਨਹੀਂ ਮਰਨ ਦਿੱਤਾ, ਠੀਕ ਹੈ ਜੀ। ਪਰ ਇੱਕ ਹੀ ਹੱਥ ਬੰਨ੍ਹ ਕੇ ਬੇਨਤੀ ਸਾਰੇ ਭਰਾਵਾਂ ਨੂੰ, ਬਾਈ ਜੀ ਸਾਡਾ YouTube channel ਤੇ ਵੀਡੀਓ ਪਾਵਾਂਗੇ, ਉੱਤੇ ਪਹਿਲਾਂ ਤਾਂ ਪੂਰੀ ਟਿਕਾ ਕੇ ਵੀਡੀਓ ਦੇਖਿਆ ਕਰੋ। ਵੀਡੀਓ ਦੇਖ ਕੇ ਉਹਦੇ ਆਪਾਂ ਸਾਰੀਆਂ ਅੱਜ ਦਵਾਈਆਂ ਦੱਸਾਂਗੇ, ਸਾਰੀਆਂ ਬਿਮਾਰੀਆਂ ਦਾ ਇਲਾਜ ਦੱਸਾਂਗੇ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਵਾਰ-ਵਾਰ ਫੋਨ ਨਾ ਲਾਇਆ ਕਰੋ, ਵਾਰ-ਵਾਰ ਫੋਨ ਲਾਈ ਨੇ, ਵਾਰ-ਵਾਰ ਫੋਨ ਲਾਈ ਨੇ। ਕਈ ਭਰਾ ਕਹਿੰਦੇ ਵੀ ਤੁਸੀਂ ਅੜਬ ਬੋਲਦੇ ਆ, ਕੱਬਾ ਬੋਲਦੇ। ਬਾਈ ਜੀ ਕਈ ਬੰਦੇ ਟਾਈਮ ਹੀ ਚੱਕੀ ਜਾਂਦੇ ਆ ਜ਼ਿਆਦਾ, ਖਾਸ ਕਰਕੇ ਬਾਈ ਹਰਿਆਣੇ ਵਾਲੇ, ਜਿਵੇਂ ਯੂਪੀ ਵਾਲੇ ਹੋ ਗਏ, ਇਹ ਇਹਨਾਂ ਨੇ ਸਮਾਨ ਬਹੁਤ ਜ਼ਿਆਦਾ ਘੱਟ ਲੈਣਾ। ਹੁਣ ਬੰਬੇ ਤੋਂ ਕੋਈ ਫੋਨ ਲਾਈ ਜਾਂਦਾ, ਕੋਈ ਕਿਤੋਂ ਦੋ ਸੌ ਰੁਪਏ ਦੀ ਚੀਜ਼ ਹੁੰਦੀ ਆ, ਜਾਂ ਜਾਲ ਲੈਣਾ ਜਾਂ ਛਤਰੀ, ਕੋਈ ਵੀ ਚੀਜ਼ ਲੈਣੀ ਜਾਂ ਕਬੂਤਰ ਲੈਣੇ, ਤੁਸੀਂ ਡਿਲੀਵਰੀ ਕਰ ਦਿਓ। ਜਿਹੜੀ ਵੀਰੇ ਇੱਥੋਂ ਤਿੰਨਾਂ ਤਿੰਨਾਂ ਦਿਨਾਂ ਦਾ ਰਸਤਾ, ਉੱਥੇ ਤੁਸੀਂ ਦੱਸੋ ਵੀ ਜਾਨਵਰ ਜਿਹੜੇ ਕਬੂਤਰ ਡਿਲੀਵਰੀ ਨਹੀਂ ਹੋ ਸਕਦੇ, ਠੀਕ ਹੈ ਜੀ। ਆਪਾਂ ਜਿਹੜੇ ਜਾਨਵਰ ਆ ਫੁੱਲ ਗਰੰਟੀ ਨਾਲ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ, ਫੁੱਲ ਗਰੰਟੀ ਨਾਲ ਜਾਨਵਰ ਦੇਈਦੇ ਆ, ਠੀਕ ਹੈ ਜੀ। ਤੇ ਜਿਹੜਾ ਬਿਮਾਰੀਆਂ ਤੋਂ ਇਲਾਜ ਦੱਸੀਦਾ ਉਹ ਵੀ ਬਾਈ ਜੀ ਗਾਈਡ ਕਰੀਦਾ ਹਰੇਕ ਕਬੂਤਰਬਾਜ਼ ਭਰਾ ਨੂੰ। ਚੱਲ ਜਿਹੜੇ ਪੁਰਾਣੇ ਖਿਡਾਰੀ ਉਹਨਾਂ ਨੂੰ ਤਾਂ ਹਰੇਕ ਚੀਜ਼ ਬਾਰੇ ਪਤਾ ਹੁੰਦਾ, ਠੀਕ ਹੈ ਜੀ। ਜਿਹਨੂੰ ਨਹੀਂ ਪਤਾ ਉਹੀ ਬੰਦਾ ਪੁੱਛੂਗਾ ਤੇ ਉਹੀ ਗਾਂਹ ਫੋਨ ਲਾਊਗਾ ਵੀ। ਪਰ ਠੀਕ ਆ, ਤੁਹਾਡੀ ਮਜਬੂਰੀ ਫੋਨ ਲਾਉਣਾ, ਪਰ ਜਿਹੜੀ ਅਸੀਂ ਵੀਡੀਓ ਅੱਜ ਪਾਉਣ ਲੱਗੇ ਆ, ਇਹ ਵੀਡੀਓ ਭਰਾ ਪੂਰੀ ਚੰਗੀ ਤਰ੍ਹਾਂ ਦੇਖ ਲਓ। ਇਹ ਵੇਖ ਕੇ ਵੀਡੀਓ ਹਰੇਕ ਬਿਮਾਰੀ ਦਾ ਇਲਾਜ ਦੱਸਾਂਗੇ। ਕਬੂਤਰ ਨਾ ਠੀਕ ਹੋਵੇ ਆਪਣੀ ਜ਼ਿੰਮੇਵਾਰੀ ਹੋਊਗੀ, ਠੀਕ ਹੈ ਜੀ। ਪਰ ਜਿਵੇਂ ਅਸੀਂ ਇਲਾਜ ਦੱਸਾਂਗੇ, ਜਿਵੇਂ ਦਵਾਈ ਦੱਸਾਂਗੇ ਦੇਣੀ ਕਬੂਤਰਾਂ ਨੂੰ, ਉਵੇਂ ਹੀ ਦਵਾਈ ਦੇਣੀ ਆ, ਤੇ ਉਵੇਂ ਹੀ ਕਬੂਤਰ ਨੂੰ ਰਿਕਵਰੀ 'ਚ ਹੌਲੀ ਹੌਲੀ ਕਬੂਤਰ ਆਉਂਦਾ ਜਾਊਗਾ, ਜਿਵੇਂ ਜਿਵੇਂ ਤੁਸੀਂ ਉਹਦਾ ਟ੍ਰੀਟਮੈਂਟ ਕਰੋਗੇ, ਠੀਕ ਹੈ ਜੀ। ਜਿਵੇਂ ਹੁਣ ਕਈ ਭਰਾ ਕਹਿੰਦੇ ਅੱਖਾਂ ਅੱਖਾਂ ਦਾ ਆਰਾਮ ਨਹੀਂ ਆਉਂਦਾ ਜੀ, ਕਿਤੇ ਕੋਈ ਦਵਾਈ ਦੇ, ਕੋਈ ਦਵਾਈ ਦਵਾਈ ਕੋਈ ਵੀ ਦਿਓ, ਪਰ ਉਹਨੂੰ ਟਾਈਮ ਸਿਰ ਦਿਓ, ਉਹਦਾ ਟਾਈਮ ਟੇਬਲ ਜਿਹੜਾ ਅੱਜ ਆਪਾਂ ਦੱਸਾਂਗੇ ਉਵੇਂ ਦਵਾਈ ਤੁਸੀਂ ਦਿਓ, ਉਵੇਂ ਅੱਖਾਂ ਬਿਲਕੁਲ ਅੱਸੀ ਪਰਸੈਂਟ ਕਬੂਤਰਾਂ ਦੀਆਂ ਠੀਕ ਹੋਣਗੀਆਂ, ਠੀਕ ਹੈ ਜੀ। ਤੇ ਵਾਰ-ਵਾਰ ਮੈਸੇਜ ਨਾ ਕਰੋ, ਮੈਸੇਜ ਕਰੋ WhatsApp ਤੇ, ਵਾਰ-ਵਾਰ ਫੋਨ ਨਾ ਲਾਓ ਜੇ ਵੀ ਬਾਈ ਆਹ ਦਵਾਈ ਹੁਣ ਤਾਂ ਅਸੀਂ ਪਾਤੀ, ਹੁਣ ਘੰਟੇ ਨੂੰ ਫੇਰ ਪਾਈਏ। ਜੇ ਆਪਾਂ ਮੰਨ ਲਾ ਵੀਡੀਓ 'ਚ ਕਹਿੰਦਾ ਵੀ ਤਿੰਨ ਵਾਰੀ ਦਿਹਾੜੀ 'ਚ ਦਵਾਈ ਪਾਉਣੀ, ਤੇ ਤਿੰਨ ਵਾਰੀ ਮੈਨੂੰ ਫੋਨ ਨਹੀਂ ਲਾਉਣਾ। ਬਸ ਵੀਡੀਓ ਦੇਖੋ ਚੰਗੀ ਤਰ੍ਹਾਂ, ਦੋ ਵਾਰੀ ਵੇਖ ਲਓ ਵੀਡੀਓ, ਤਿੰਨ ਵਾਰੀ ਵੇਖ ਲਓ, ਬੈਕ ਬੈਕ ਕਰ ਕਰਕੇ ਵੀਡੀਓ ਵੇਖੋ ਤੇ ਤੁਹਾਨੂੰ ਆਟੋਮੈਟਿਕ ਹੀ ਜਿਹੜਾ ਦਵਾਈ ਦੀ ਸਮਝ ਆ ਜੂਗੀ। ਬਾਕੀ ਅਸੀਂ ਜਿਹੜੀ ਦਵਾਈ ਆ ਵੀਡੀਓ ਦੇ ਵਿੱਚ ਜਮਾਂ ਕਲੀਅਰ ਕਰ ਕਰ ਸ਼ੀਸ਼ੀਆਂ ਦਿਖਾਵਾਂਗੇ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਵੀ ਜਿਹੜੀ ਦਵਾਈ ਆ ਕਿਸੇ ਮੈਡੀਕਲ ਸਟੋਰ ਤੋਂ ਲੈ ਸਕਦੇ ਆ। ਜੇ ਤੁਹਾਨੂੰ ਨਹੀਂ ਸਮਝ ਲੱਗਦੀ, ਹਾਂ ਇੰਨੀ ਆਪਾਂ ਤੁਹਾਡੀ ਹੈਲਪ ਕਰਦੇ ਵੀ ਜਾ ਕੇ ਮੈਡੀਕਲ ਸਟੋਰ ਤੇ ਕਿਤੇ ਵੀ ਡਾਕਟਰ ਨਾਲ ਆਪਣੀ ਗੱਲ ਕਰਾ ਦਿਓ, ਆਪਾਂ ਨੂੰ ਦੱਸ ਦਾਂਗੇ ਬਾਈ ਜੀ ਇਹਨਾਂ ਨੂੰ ਆਹ ਜਿਹੜੀ ਦਵਾਈ ਆ ਉਹ ਦੇ ਦਿਓ ਦਵਾਈ, ਤੇ ਉਹ ਤੁਹਾਨੂੰ ਦੇ ਦੇਣਗੇ। ਪਰ ਘਰੇ ਹੀ ਬੈਠੇ ਫੋਨ ਨਾ ਲਾਈ ਜਾਇਆ ਕਰੋ ਵਾਰ-ਵਾਰ, ਕਈ ਕੰਮ ਕਾਰ ਵਾਲੇ ਬੰਦੇ ਆ, ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ, ਦੱਸਦੇ ਹਾਂ ਵੀ ਮੰਨ ਲਾ ਕਿਹੜੀ ਕਿਹੜੀ ਦਵਾਈ ਕਿਹੜੇ ਕੰਮ ਵਾਸਤੇ ਆ। ਪਹਿਲੇ ਨੰਬਰ ਤੇ ਆਪਾਂ ਵੀਰੇ ਜਿਵੇਂ ਆਪਣੇ ਕਬੂਤਰਾਂ 'ਚ ਵਾਇਰਸ ਆ ਜਾਂਦਾ, ਅੱਖਾਂ ਵਾਲਾ ਜਾਂ ਘੁਗਣ ਵਾਲੀ ਬਿਮਾਰੀ ਆ, ਆਹ ਵੀਕਨੈਸ ਦਵਾਈ ਆਉਂਦੀ ਆ, ਠੀਕ ਹੈ ਜੀ, ਸਪਰੇਅ। ਇਹ ਪਹਿਲਾਂ ਆਉਂਦੀ ਸੀ ਪੱਚੀ ਸੌ ਦੀ ਘੱਟੋ ਘੱਟ ਲੀਟਰ ਵਾਲੀ ਬੋਤਲ, ਪਰ ਹੁਣ ਬਹੁਤ ਵਧੀਆ ਕੀਤਾ ਕੰਪਨੀ ਵਾਲਿਆਂ ਨੇ ਵੀ ਇਹਦੀ ਜਿਹੜੀ ਡਿਮਾਂਡ ਆ ਬਹੁਤ ਜ਼ਿਆਦਾ ਸੀਗੀ ਤੇ ਕਿਸੇ ਭਰਾ ਗਰੀਬ ਬੰਦੇ ਕਬੂਤਰਾਂ ਵਾਲੇ ਜਾਂ ਕੁੱਕੜਾਂ ਵਾਲੇ, ਦਸ ਕੁੱਕੜ ਹੁੰਦੇ ਕੋਲ ਕੋਲ ਦਸ ਕਬੂਤਰ ਹੁੰਦੇ ਤੇ ਉਹਨੂੰ ਪੱਚੀ ਛੱਬੀ ਸੌ ਰੁਪਈਆ ਲਾਉਣਾ ਗਰੀਬ ਬੰਦੇ ਨੂੰ ਔਖਾ ਹੋ ਜਾਂਦਾ ਸੀ। ਇਹ ਵੀਰ ਜੀ ਹੁਣ ਦਵਾਈ ਸਿਰਫ ਸਾਢੇ ਚਾਰ ਸੌ ਰੁਪਏ ਦੀ ਮਿਲ ਜਾਂਦੀ, ਦੇਖ ਲਓ ਤੁਸੀਂ। ਇਹਦੀ ਹਫ਼ਤੇ 'ਚ ਇੱਕ ਵਾਰੀ ਸਪਰੇਅ ਕਰੋ, ਕੋਈ ਕਬੂਤਰਾਂ ਦੇ ਉੱਤੇ ਕਰ ਦੋ ਟਿਕਾ ਕੇ, ਕੋਈ ਇਹਦਾ ਖਤਰਾ ਨਹੀਂ, ਕੁਛ ਨਹੀਂ, ਕਿਉਂਕਿ ਜਿੰਨੇ ਵੀ ਮੁਰਗੀ ਫਾਰਮਾਂ ਦੇ ਵਿੱਚ, ਵੱਡੇ ਫਾਰਮਾਂ ਦੇ ਵਿੱਚ ਵੱਡੇ ਕਬੂਤਰਬਾਜ਼ ਖਿਡਾਰੀ ਸਾਰੇ ਇਹ ਵਰਤਦੇ ਆ, ਠੀਕ ਹੈ ਜੀ। ਇਹ ਠੀਕ ਹੈ ਜੀ, ਦਵਾਈ ਤੁਸੀਂ ਫੇਰ ਕਰ ਲਓ ਚੈੱਕ। ਇਹਦੀ ਸਪਰੇਅ ਕਰਨੀ ਆ, ਇੱਕ ਲੀਟਰ ਵਾਲੀ ਬੋਤਲ ਲੈ ਲੈਣੀ, ਇੱਕ ਸਪਰੇਅ ਵਾਲਾ ਛੋਟਾ ਪੰਪ ਲੈ ਲੈਣਾ, ਉਹਦੇ ਵਿੱਚ ਇੱਕ ਅੱਧਾ ਚਮਚਾ ਪਾਉਣਾ ਤੁਸੀਂ ਇੱਕ ਲੀਟਰ ਦੇ ਵਿੱਚ ਪਾਣੀ ਦੀ, ਅੱਧਾ ਚਮਚਾ ਪਾ ਕੇ ਸਾਰੇ ਖੁੱਡਿਆਂ ਦੇ ਵਿੱਚ ਬੈਠੇ ਕਬੂਤਰਾਂ ਦੇ ਵਿੱਚ ਚੰਗੀ ਤਰ੍ਹਾਂ ਸਪਰੇਅ ਕਰ ਦਿਓ। ਇਹਦਾ ਕੋਈ ਰਿਸਕ ਨਹੀਂ, ਕੋਈ ਬਿਮਾਰੀ ਨਾ ਹੋਊਗੀ ਕਦੀ ਵੀ, ਠੀਕ ਹੈ ਜੀ। ਕੋਈ ਤੁਹਾਡੇ ਆਸੇ ਪਾਸੇ ਕਬੂਤਰ ਆ ਜਾਂ ਤੂੰ ਕਿਸੇ ਦੇ ਖੁੱਡਿਆਂ 'ਚ ਜਾਂਦੇ ਆਪਾਂ ਤੇ ਉਹਦੇ ਨਾਲ ਬਿਮਾਰੀ ਜਿਹੜੀ ਨਹੀਂ ਆਊਗੀ, ਠੀਕ ਹੈ ਜੀ। ਆਹ ਹਫ਼ਤੇ ਬਾਅਦ ਜ਼ਰੂਰ ਮਾਰੋ ਸਾਰੇ ਭਰਾ, ਕਦੀ ਵੀ ਤੁਹਾਨੂੰ ਪਰੇਸ਼ਾਨੀ ਨਹੀਂ ਆਊਗੀ ਇਸ ਚੀਜ਼ ਦੀ, ਠੀਕ ਹੈ ਜੀ। ਦੂਜੇ ਨੰਬਰ ਤੇ ਆਇਓ। ਦੂਜੇ ਨੰਬਰ ਤੇ ਆ ਗਈ ਜਿਵੇਂ ਖੰਭਾਂ ਦੀ ਜੀਵੀ। ਖੰਭਾਂ ਦੇ ਵਿੱਚ ਜੀਵੀ ਪੈ ਜਾਂਦੀ ਆ ਤੇ ਉਹਦੇ ਜਿਹੜੇ ਖੰਭ ਆ ਬੱਚਿਆਂ ਦੇ ਖਾ ਜਾਂਦੀ ਆ ਤੇ ਬਹੁਤ ਕਬੂਤਰ ਵੀ ਪਰੇਸ਼ਾਨ ਹੁੰਦੇ, ਖੁਰਕੀ ਜਾਂਦੇ ਬੈਠੇ, ਠੀਕ ਹੈ ਜੀ। ਉਹਦੇ 'ਚ ਕਬੂਤਰ ਡਾਰ ਵੀ ਫਰਕ ਪਾਉਂਦਾ, ਬੱਚੇ ਉੱਡਦੇ ਵੀ ਨਹੀਂ, ਕਿਉਂਕਿ ਜਦੋਂ ਧੁੱਪ ਪੈਂਦੀ ਆ ਉਹ ਜ਼ਿਆਦਾ ਜਲਨ ਕਰਦੇ ਆ ਜ਼ਿਆਦਾ ਖੰਭਾਂ ਤੇ। ਮੰਨ ਲਾ ਜਿਹੜਾ ਕਬੂਤਰ ਦਾ ਬਲੱਡ ਪੀ ਜਾਂਦੇ ਆ, ਕਬੂਤਰ ਬਿਮਾਰੀਆਂ ਦਾ ਜਿਹੜਾ ਸ਼ਿਕਾਰ ਹੁੰਦਾ ਇਹ ਚੀਜ਼ਾਂ ਤੋਂ ਹੀ ਜ਼ਿਆਦਾ ਹੁੰਦਾ, ਠੀਕ ਹੈ ਜੀ। ਇਹ ਇੱਕ ਪਾਊਡਰ ਆ, ਨੋ ਟੈਕਸ ਪਾਊਡਰ ਆ ਵੀਰੇ। ਇਹ ਤੁਸੀਂ ਡੇਢ ਸੌ ਰੁਪਏ ਦਾ ਡੱਬਾ ਆਉਂਦਾ ਸਾਰਾ, ਇਹ ਲਿਆ ਕੇ ਪੰਦਰਾਂ ਦਿਨਾਂ ਬਾਅਦ ਤੁਸੀਂ ਕੁਛ ਨਹੀਂ ਇਹਨੂੰ ਕਰਨਾ, ਨਾ ਕੋਈ ਇਕੱਲਾ ਕਬੂਤਰ ਫੜਨਾ, ਨਾ ਇਕੱਲੇ ਕਬੂਤਰ ਦੇ ਖੰਭਾਂ 'ਚ ਪਾਉਣਾ, ਸਿਰਫ ਤੁਸੀਂ ਖੁੱਡਿਆਂ ਦੇ ਵਿੱਚ ਚੰਗੀ ਤਰ੍ਹਾਂ ਪਾਊਡਰ ਆ ਜਿਹੜਾ ਖਿਲਾਰ ਦਿਓ। ਇਹ ਸੁੱਕਾ ਪਾਊਡਰ ਹੁੰਦਾ, ਜਦੋਂ ਆਪਣੇ ਕਬੂਤਰ ਉੱਡਣਗੇ, ਉੱਡ ਉੱਡ ਕੇ ਉੱਪਰ ਬਹਿਣਗੇ, ਇਹ ਐਟੋਮੈਟਿਕ ਹੀ ਖੰਭਾਂ ਦੇ ਵਿੱਚ ਵੜ ਜਾਂਦਾ ਪਾਊਡਰ ਤੇ ਤੁਹਾਡੇ ਪੰਦਰਾਂ ਦਿਨਾਂ ਬਾਅਦ ਪਾਓ, ਕਦੀ ਕਬੂਤਰਾਂ ਦੇ ਕੋਈ ਜੀਵੀ ਨਾ ਹੋਊ, ਕੋਈ ਪਿੱਸੂ ਨਹੀਂ ਪੈਣਗੇ, ਕੋਈ ਚਿੱਚੜ ਨਹੀਂ ਲੱਗਣਗੇ। ਕਈ ਭਰਾ ਕਹਿੰਦੇ ਕਬੂਤਰ ਚਿੱਚੜ ਲਾ ਕੇ, ਕੋਈ ਚੀਜ਼ ਨਹੀਂ ਲੱਗੂਗੀ, ਠੀਕ ਹੈ ਜੀ। ਇਹ ਹੈਗੀ ਆਪਣੀ ਦੂਜੀ ਦਵਾਈ ਸੀ, ਠੀਕ ਹੈ ਜੀ। ਤੇ ਅੱਗੇ ਆ ਜਾਓ, ਅੱਗੇ ਆ ਗਈ ਜਿਵੇਂ ਮੰਨ ਲਾ ਵੀ ਅੱਖਾਂ ਦੀ ਬਹੁਤ ਜ਼ਿਆਦਾ ਬਿਮਾਰੀ ਚੱਲੀ ਜਾਂਦੀ ਹੈ, ਠੀਕ ਹੈ ਜੀ। ਅੱਖਾਂ ਵਾਸਤੇ ਵੀਰ ਜੀ ਇੱਕ ਤਾਂ ਟੀਕਾ ਆਉਂਦਾ ਜੀ ਸਪਲੌਕਸ ਡੀ, ਸਿਰਫ ਵੀਹ ਰੁਪਏ ਦਾ ਟੀਕਾ, ਠੀਕ ਹੈ ਜੀ। ਇਹ ਕੰਨ ਅੱਖ ਦੇ ਵਿੱਚ ਆਮਾ ਆਪ ਹੀ ਆਮ ਹੀ ਲੋਕ ਪਾਉਂਦੇ ਆ। ਸਪਲੌਕਸ ਡੀ ਟੀਕੇ ਦਾ ਨਾਮ ਆ। ਇਹਨੂੰ ਤੁਸੀਂ ਯੂਜ਼ ਕਿਵੇਂ ਕਰਨਾ, ਤੁਹਾਡੇ ਬੱਚਿਆਂ ਦੀਆਂ ਅੱਖਾਂ ਆਂਗਾ ਆਹ ਇੱਕ ਗੋਲੀ ਆ ਸਿਟਰਾਜੀਨ, ਠੀਕ ਹੈ ਜੀ। ਸਿਟਰਾਜ਼ੀਨ ਗੋਲੀ ਅਲਰਜੀ ਵਾਲੀ ਹੁੰਦੀ ਗੋਲੀ। ਇਹ ਤੁਸੀਂ ਵਰਤਣ ਵਾਸਤੇ ਜੇ ਤੁਹਾਡੇ ਕਬੂਤਰਾਂ ਦੀਆਂ ਜਿਹੜਾ ਦੀਆਂ ਅੱਖਾਂ ਆਈਆਂ, ਉਹਨਾਂ ਨੂੰ ਇੱਕ ਕੌਲੀ ਦੇ ਵਿੱਚ ਪਾਣੀ ਪਾ ਲਓ। ਪਾਣੀ ਪਾ ਕੇ ਉਹਦੇ ਵਿੱਚ ਫਟਕੜੀ ਭਿਓ ਲਓ, ਦਸ ਪੰਦਰਾਂ ਮਿੰਟ ਫਟਕੜੀ ਭਿੱਜੀ ਰਹਿਣ ਦਿਓ। ਉਸ ਤੋਂ ਬਾਅਦ ਫਟਕੜੀ ਜਿਹੜੀ ਕੱਢ ਦਿਓ। ਕੱਢ ਕੇ ਤੇ ਸਾਫ਼ ਕਾਟਨ ਲੈਣੀ, ਰੂੰ ਜਿਹਨੂੰ ਆਪਾਂ ਕਹਿੰਦੇ ਹਾਂ, ਸਾਫ਼ ਕਾਟਨ ਡਾਕਟਰ ਤੋਂ ਲੈਣੀ ਸਾਫ਼। ਇਹ ਨਹੀਂ ਪੁਰਾਣਾ ਲੋਕੜ ਕੱਢ ਕੱਢ ਮਾਰੀ ਜਾਣਾ, ਉਹਦੇ ਨਾਲ ਤਾਂ ਹੋਰ ਜ਼ਿਆਦਾ ਕਬੂਤਰ ਵੀ ਹਾਰਡ ਹੁੰਦਾ ਤੇ ਅੱਖਾਂ ਜਿਹੜੀਆਂ ਅੰਦਰੋਂ ਛਿੱਲੀਆਂ ਜਾਂਦੀਆਂ। ਉਹ ਕੀ ਕਰਨਾ, ਫਟਕੜੀ ਨਾਲ ਤੁਸੀਂ ਆਰਾਮ ਨਾਲ ਹੌਲੀ ਹੌਲੀ ਅੱਖਾਂ ਨੂੰ ਸਾਫ਼ ਕਰਨਾ। ਸਾਫ਼ ਕਰਕੇ ਅੱਖਾਂ ਨੂੰ ਇੱਕ ਟਾਈਮ ਅੱਖਾਂ ਸਾਫ਼ ਕਰਨੀਆਂ ਤੇ ਦਿਹਾੜੀ 'ਚ ਤਿੰਨ ਤੋਂ ਚਾਰ ਵਾਰੀ ਆ ਸਪਲੌਕਸ ਦੀ ਟੀਕਾ ਪਾ ਦਿਓ। ਲਗਾਤਾਰ ਦੋ ਦਿਨ ਜਾਂ ਤਿੰਨ ਦਿਨ ਪਾ ਦਿਓ ਇਹ ਦਵਾਈ ਤੇ ਬਿਲਕੁਲ ਤੁਹਾਡੀਆਂ ਅੱਖਾਂ, ਜਦੋਂ ਤੁਸੀਂ ਇੱਕ ਦਿਨ ਹੀ ਇਹ ਤਿੰਨ ਵਾਰੀ ਦਿਹਾੜੀ 'ਚ ਪਾਤੀ ਦਵਾਈ ਤੇ ਤੁਹਾਨੂੰ ਆਟੋਮੈਟਿਕ ਹੀ ਜਿਹੜਾ ਰਿਜ਼ਲਟ ਮਿਲਣ ਲੱਗ ਪਊ। ਤੇ ਨਾਲ ਵੀਰ ਜੀ, ਜਿਹਦਾ ਬੱਚਾ ਤੇ ਉਹਨੂੰ ਅੱਧੀ ਗੋਲੀ, ਜੇ ਵੱਡਾ ਕਬੂਤਰ ਨੂੰ ਆਪਾਂ ਪੂਰੀ ਗੋਲੀ ਵੀ ਦੇ ਸਕਦੇ ਹਾਂ, ਇਹਦੀ ਕੋਈ ਰੇ ਨਹੀਂ ਆ। ਬੰਦਾ ਕਾ ਗੋਲੀ ਖਾਣ ਦਾ ਕਈਆਂ ਦੇ ਜ਼ਿਆਦੀ ਹੋ ਗਈ, ਇਹ ਗੋਲੀ ਦੇ ਸਕਦੇ, ਠੀਕ ਹੈ ਜੀ। ਇਹ ਗੋਲੀ ਦੇ ਕੇ ਤੁਸੀਂ ਕਬੂਤਰਾਂ ਨੂੰ ਤੇ ਆਹ ਨਾਲ ਦਵਾਈ ਪਾਉਣੀ ਦਿਹਾੜੀ 'ਚ ਦੋ ਤੋਂ ਤਿੰਨ ਦਿਨ। ਇਹ ਸੀ ਤੀਜੀ ਦਵਾਈ, ਇਹ ਸੀ ਅੱਖਾਂ ਦੀ। ਜਮਾਂ ਅੱਸੀ ਪਰਸੈਂਟ ਅੱਖਾਂ ਠੀਕ ਹੋਣਗੀਆਂ ਜੇ ਸਹੀ ਤਰੀਕੇ ਨਾਲ ਪਾਓਗੇ। ਇਹ ਨਹੀਂ ਵੀ ਹੁਣ ਫਟਕੜੀ ਨਾਲ ਧੋਤੀਆਂ ਅੱਖਾਂ ਤੇ ਉਹ ਮੁੜ ਕੇ ਕਹਿੰਦਾ ਉਹੀ ਕੌਲੀ 'ਚ ਪਾਣੀ ਪਿਆ, ਦੂਜੇ ਦਿਨ ਵੀ ਉਹਨੇ ਧੋਈ, ਉਹ ਪਾਣੀ ਸਾਫ਼ ਲੈਣਾ। ਜਦੋਂ ਅੱਖਾਂ ਸਾਫ਼ ਕਰੀਆਂ, ਸਾਫ਼ ਕਾਟਨ ਲੈਣੀ ਆ, ਠੀਕ ਹੈ ਜੀ। ਤੇ ਦਿਹਾੜੀ 'ਚੋਂ ਤਿੰਨ ਤੋਂ ਚਾਰ ਵਾਰੀ ਦਵਾਈ ਪਾਉਣੀ ਆ, ਨਾਲ ਗੋਲੀ ਦੋ ਟਾਈਮ ਦੇਣੀ ਆ, ਠੀਕ ਹੈ ਜੀ। ਸਿਟਰਾਜੀਨ ਗੋਲੀ ਦੋ ਟਾਈਮ ਦੇਣੀ, ਸੁਬਾਹ ਤੇ ਸ਼ਾਮ। ਜੇ ਬੱਚਾ ਤੇ ਅੱਧੀ ਦੀ ਦੇ ਦਿਓ, ਜੇ ਵੱਡਾ ਕਬੂਤਰ ਤੇ ਇੱਕ ਗੋਲੀ ਵੀ ਦੇ ਸਕਦੇ, ਕੋਈ ਇਹਦੀ ਰਿਸਕ ਵਾਲੀ ਗੱਲ ਨਹੀਂ, ਠੀਕ ਹੈ ਜੀ। ਤੇ ਜਦੋਂ ਤੁਸੀਂ ਇਹ ਗੋਲੀ ਦਿਓਗੇ ਤੇ ਆਟੋਮੈਟਿਕ ਕਬੂਤਰਾਂ ਦੀਆਂ ਜਿਹੜੀਆਂ ਅੱਖਾਂ ਨੂੰ ਆਰਾਮ ਆਉਣਾ ਸਟਾਰਟ ਹੋ ਜਾਊਗਾ, ਠੀਕ ਹੈ ਜੀ। ਤੇ ਦਵਾਈ ਜ਼ਰੂਰ ਦੋ ਤੋਂ ਤਿੰਨ ਵਾਰੀ ਪਾਉਣੀ। ਇਹ ਨਹੀਂ ਤੜਕੇ ਤੁਸੀਂ ਇੱਕ ਵਾਰੀ ਦਵਾਈ ਪਾਤੀ, ਮੁੜ ਕੇ ਖੁੱਡਾ ਹੀ ਨਹੀਂ ਖੋਲ੍ਹਣਾ ਸਾਰਾ ਦਿਨ ਤੇ ਮੁੜ ਕੇ ਮੈਨੂੰ ਫੋਨ ਲਾ ਲੈਣਾ, ਬਾਈ ਜੀ ਤੁਸੀਂ ਦਵਾਈ ਦੱਸੀ, ਆਰਾਮ ਨਹੀਂ ਆਇਆ। ਅੱਸੀ ਪਰਸੈਂਟ ਇਹ ਚੀਜ਼ ਨਾਲ ਆਰਾਮ ਆਊਗਾ, ਠੀਕ ਹੈ ਜੀ। ਅੱਗੇ ਆਇਓ। ਅੱਗੇ ਜਿਵੇਂ ਕਈ ਕਬੂਤਰ ਵਾਲਾ ਨਹੀਂ ਬਿਮਾਰੀ ਦੀ ਘੁੱਕਣ ਵਾਲੀ ਦੇ ਸ਼ਿਕਾਰ ਹੋ ਜਾਂਦੇ। ਘੁੰਮਣ ਵਾਲੀ ਬਿਮਾਰੀ ਦਾ ਵੀਰ ਜੀ ਆਪਾਂ ਨੂੰ ਬਾਬੇ ਦੀ ਕਿਰਪਾ ਨਾਲ ਇਹ ਚੀਜ਼ ਦੀ ਲੋੜ ਹੀ ਨਹੀਂ ਪਈ ਤੇ ਮੈਂ ਪੱਕਾ ਹੀ ਇਲਾਜ ਦੱਸ ਦਿੰਦਾ, ਤੁਹਾਡੇ ਖੁੱਡੇ 'ਚ ਕਦੀ ਬਿਮਾਰੀ ਨਾ ਆਊਗੀ। ਇੱਕ ਤਾਂ ਸਪਰੇਅ ਜ਼ਰੂਰੀ, ਤੁਹਾਨੂੰ ਪਹਿਲਾਂ ਵੀ ਦੱਸਿਆ, ਪਹਿਲਾ ਨੰਬਰ ਘੁੱਕਣ ਵਾਲੀ ਦੀ ਆਹ ਇਲਾਜ ਆ, ਠੀਕ ਹੈ ਜੀ। ਦੂਜਾ ਨੰਬਰ, ਜੇ ਤੁਹਾਡੇ ਕਬੂਤਰਾਂ 'ਚ ਵਾਇਰਸ ਆ ਗਿਆ ਤੇ ਜਿਹੜੇ ਕਬੂਤਰਾਂ 'ਚ ਵਾਇਰਸ ਆ ਗਿਆ, ਅੱਧੀ ਗੋਲੀ ਦੇਣੀ ਸੁਬਾਹ ਦੀ, ਅੱਧੀ ਸ਼ਾਮ ਨੂੰ, ਠੀਕ ਹੈ ਜੀ। ਇਹ ਗੋਲੀ ਹੈਗੀ ਨੀਰੋਬੀਨ ਫੋਰਡ, ਠੀਕ ਹੈ ਜੀ। ਇਹ ਨੀਰੋਬੀਨ ਫੋਰਡ ਗੋਲੀ ਆ ਤੇ ਇਹ ਅੱਧੀ ਗੋਲੀ ਸੁਬਾਹ, ਇੱਕ ਅੱਧੀ ਸ਼ਾਮ ਨੂੰ। ਤੇ ਇੱਕ ਬਈ ਕੋਈ ਵੀ ਖਿਡਾਰੀ ਤੁਹਾਨੂੰ ਕਹੀ ਜਾਵੇ, ਕੋਈ ਕੁਛ ਮਰਜ਼ੀ ਕਹੀ ਜਾਵੇ ਵੀ ਗਰਮ ਹੁੰਦਾ ਜੀ ਟੀਕਾ, ਆਹ ਹੁੰਦਾ ਜੀ, ਕਬੂਤਰ ਨਹੀਂ ਉੱਡਦੇ, ਸਿਰਫ ਵੀਰ ਜੀ ਕਬੂ- ਕੋਈ ਵੀ ਟੀਕਾ ਤੁਸੀਂ ਲਾਉਣੇ ਆ, ਵੀਹ ਤੋਂ ਪੱਚੀ ਦਿਨ ਕਬੂਤਰ ਦੇ ਅਸਰ ਰਹਿੰਦਾ। ਤੁਸੀਂ ਸਿਆਲੋ ਸਿਆਲ, ਜੇ ਵੱਡੇ ਕਬੂਤਰਾਂ ਨੂੰ ਤਾਂ ਬੰਦ ਹੀ ਨਾ ਕਰੋ, ਸਿਆਲੋ ਸਿਆਲ ਜਿਹੜਾ ਕਬੂਤਰਾਂ ਦੇ ਬਾਜ਼ੀਆਂ ਤੋਂ ਦੋ ਮਹੀਨੇ ਪਹਿਲਾਂ ਪਹਿਲਾਂ।
ਬਾਜ਼ੀਆਂ ਦੇ ਨੇੜੇ ਨਾ ਤਾਂ ਕੋਈ ਟੀਕਾ ਲਾਉਣਾ ਤੇ ਨਾ ਕੋਈ ਟੀਕਾ ਇਹ ਬਿਮਾਰੀ ਵਾਲਾ ਪਾਉਣਾ ਉੱਡਣ ਵਾਲੇ ਕਬੂਤਰਾਂ ਨੂੰ। ਉੱਡਣ ਵਾਲੇ ਕਬੂਤਰਾਂ ਨੂੰ ਜ਼ਰੂਰ ਅਸਰ ਪੈਂਦਾ, ਕਬੂਤਰ ਗਰਮ ਹੁੰਦਾ ਟੀਕਾ, ਬਾਹਰ ਜਾ ਕੇ ਜ਼ੋਰ ਨਹੀਂ ਲਾਉਂਦੇ, ਤੁਰੇ ਜਾਂਦੇ ਕਬੂਤਰ ਬਹਿ ਜਾਂਦੇ ਆ, ਠੀਕ ਹੈ ਜੀ। ਇਹ ਕਾਰਨ ਹੁੰਦਾ ਜਿਵੇਂ ਆਪਾਂ ਕਈ ਬਿਮਾਰੀ ਮੂਰੀ ਆ ਜਾਂਦੀ ਆ, ਆਪਾਂ ਟੀਕੇ ਲਾ ਦਿੰਦੇ ਆ। ਜਿਹੜੇ ਵੱਡੇ ਕਬੂਤਰ, ਜੇ ਤੁਹਾਡੇ ਬਿਮਾਰੀ ਆ ਗਈ ਤਾਂ ਟੀਕਾ ਤੁਸੀਂ ਲਾ ਸਕਦੇ ਆ। ਆਰ ਬੀ ਟੂ ਟੀਕਾ ਆਉਂਦਾ, ਆਰ ਟੂ ਬੀ, ਠੀਕ ਹੈ, ਰਾਣੀ ਖੇਤ ਟੀਕਾ ਕਹਿੰਦੇ, ਉਹ ਲਿਆ ਕੇ ਤੇ ਸ਼ੂਗਰ ਵਾਲੀ ਸਿਰੰਜ ਨਾਲ ਤੁਸੀਂ ਦੋ ਦੋ ਪੁਆਇੰਟ ਲਾਉਣਾ। ਜਿਵੇਂ ਮੰਨ ਲਿਆ ਇੱਕ ਸਿਰੰਜ ਭਰ ਲਈ ਤੇ ਉਹ ਤੁਸੀਂ ਸੱਤਾਂ ਕਬੂਤਰਾਂ ਤੇ ਲਾਉਣਾ ਤੇ ਪੱਟ ਦੇ ਵਿੱਚ ਲਾਉਣਾ ਟੀਕਾ ਜੀ, ਠੀਕ ਹੈ ਜੀ, ਪੱਟ ਦੇ ਵਿੱਚ ਹੀ ਲੱਗੂਗਾ ਟੀਕਾ। ਤੇ ਜੇ ਤੁਸੀਂ ਬਚਣਾ ਚਾਹੁੰਦੇ ਬਿਮਾਰੀ ਤੋਂ, ਜਮਾਂ ਵੀ ਸਾਡੇ ਖੁੱਡੇ 'ਚ ਕਦੀ ਆਵੇ ਹੀ ਨਾ, ਕਿਸੇ ਖਿਡਾਰੀ ਦੇ ਮਗਰ ਨਾ ਲੱਗੋ, ਕਿਸੇ ਕਬੂਤਰਬਾਜ਼ ਦੇ ਮਗਰ ਨਾ ਲੱਗੋ ਬਈ। ਤੇ ਲਸੋਟਾ ਟੀਕਾ ਹੁੰਦਾ ਇੱਕ, ਲਸੋਟਾ ਹਜ਼ਾਰ ਕਬੂਤਰ ਦਾ ਟੀਕਾ ਹੁੰਦਾ, ਉਹ ਤੁਸੀਂ ਡ੍ਰੌਪ 'ਚ ਪਾ ਲੈਣਾ, ਦੋ ਦੋ ਬੂੰਦਾਂ ਮੂੰਹ 'ਚ ਤੇ ਇੱਕ ਇੱਕ ਬੂੰਦ ਅੱਖ 'ਚ। ਇਹ ਜਿਹੜਾ ਟੀਕਾ ਤੁਸੀਂ ਤਿੰਨ ਮਹੀਨਿਆਂ ਬਾਅਦ ਆਪਦੇ ਕਬੂਤਰਾਂ ਦੇ ਰਿਪੀਟ ਕਰਦੇ ਰਹੋ, ਰਿਪੀਟ ਕਰਦੇ ਰਹੋ, ਕਦੀ ਬਿਮਾਰੀ ਨਾ ਆਊਗੀ। ਜਿਵੇਂ ਤੁਹਾਨੂੰ ਪਤਾ ਲੱਗ ਗਿਆ ਵੀ ਹੁਣ ਸਾਡਾ ਸਿਆਲ 'ਚ ਤਿੰਨ ਮਹੀਨੇ ਰਹਿ ਗਏ ਬਾਜ਼ੀਆਂ ਦੇ ਜਾਂ ਦੋ ਮਹੀਨੇ ਵੀ ਰਹਿ ਗਏ, ਕੋਈ ਚੱਕਰ ਨਹੀਂ, ਉਦੋਂ ਵੀ ਤੁਸੀਂ ਬੱਚਿਆਂ ਦੇ ਜਿਹੜਾ ਲਸੋਟਾ ਟੀਕਾ ਲਿਆ ਕੇ ਪਾ ਦਿਓ, ਉਹਦਾ ਕੋਈ ਐਡਾ ਵੱਡਾ ਕਾਰਨ ਨਹੀਂ। ਪਾਉਣਾ ਸੂਰਜ ਚੜ੍ਹਨ ਤੋਂ ਪਹਿਲਾਂ ਸੁਬਾਹ, ਜਿਵੇਂ ਤੁਸੀਂ ਟੀਕਾ ਸ਼ਾਮ ਨੂੰ ਲਿਆ ਕੇ ਰੱਖ ਲਓ, ਸੁਬਾਹ ਚਾਰ ਵਜੇ ਉੱਠ ਪਓ, ਪੰਜ ਵਜੇ ਉੱਠ ਪਓ, ਟੀਕੇ ਨੂੰ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਅਦ ਅੱਧੇ ਘੰਟੇ ਦੇ ਵਿੱਚ ਵਿੱਚ ਸਾਰੇ ਕਬੂਤਰਾਂ ਦੇ ਪਾ ਦਿਓ। ਤੇ ਜਦੋਂ ਪਾਉਣਾ, ਇੱਕ ਬੰਦੇ ਨੇ ਕਬੂਤਰ ਫੜ ਕੇ ਲਿਆਉਣੇ, ਦੂਜੇ ਬੰਦੇ ਨੇ ਤੌਲੀਆ ਜਾਂ ਕੋਈ ਚੀਜ਼ ਝੋਲੀ 'ਚ ਵਿਛਾ ਲੈਣੀ ਆ ਤੇ ਉਹ ਦੋ ਦੋ ਬੂੰਦਾਂ ਮੂੰਹ 'ਚ ਤੇ ਇੱਕ ਇੱਕ ਬੂੰਦ ਅੱਖ 'ਚ। ਜਿਹੜੀ ਅੱਖ 'ਚ ਪਾਉਣੀ ਆ ਉਹ ਪਾ ਕੇ ਬੂੰਦ ਕਬੂਤਰ ਨੂੰ ਦੋ ਚਾਰ ਮਿੰਟ, ਇੱਕ ਮਿੰਟ ਹੀ ਫੜ ਲਓ, ਕੋਈ ਚੱਕਰ ਨਹੀਂ, ਵੀ ਉਹ ਜਿਹੜੀ ਦਵਾਈ ਅੱਖ ਦੇ ਵਿੱਚ ਰਚ ਜੇ। ਜਦੋਂ ਟੀਕਾ ਤੁਹਾਡਾ ਪੈ ਗਿਆ ਲਸੋਟਾ, ਉਸ ਤੋਂ ਬਾਅਦ ਜਿਹੜਾ ਲਸੋਟਾ ਟੀਕਾ ਪਾਉਣ ਤੋਂ ਬਾਅਦ ਤੁਸੀਂ ਬਾਕੀ ਵਧਿਆ ਟੀਕਾ, ਜੋ ਉਹਦਾ ਲਿਫਾਫਾ, ਜੋ ਸੂਈ, ਜੋ ਸਭ, ਇੱਕ ਫੁੱਟ ਘੱਟੋ ਘੱਟ ਵੀ ਇੱਕ ਫੁੱਟ ਜ਼ਿਆਦਾ ਪੱਟ ਲਓ, ਵਧੀਆ ਗੱਲ ਆ। ਟੋਆ ਪੱਟ ਕੇ ਆਪਦੇ ਘਰ ਦੇ ਕਿਤੇ ਵੀ ਨੇੜੇ ਉਹਨੂੰ ਨੀਚੇ ਦਬ- ਨੀ- ਜ਼ਮੀਨ 'ਚ ਦਬਾ ਦਿਓ। ਜੇ ਤੁਸੀਂ ਖੁੱਡੇ ਦੇ ਵਿੱਚ ਰੱਖਤਾ ਜਾਂ ਊਂ ਕਿਤੇ ਸੁੱਟਤਾ, ਉਹ ਇੱਕ ਵਾਇਰਸ ਹੀ ਹੁੰਦਾ ਬਾਈ ਜੀ, ਉਹਦੇ ਨਾਲ ਵੀ ਬਿਮਾਰੀ ਆ ਜਾਂਦੀ ਹੈ, ਠੀਕ ਹੈ ਜੀ। ਤੁਸੀਂ ਭਲਾ ਆਰ ਬੀ ਟੂ ਟੀਕਾ ਲਾਓ, ਲਾਉਣ ਵਾਲਾ ਲਿਆਓ ਤੇ ਭਲਾ ਤੁਸੀਂ ਟੀਕਾ ਲਸੋਟਾ ਅੱਖਾਂ 'ਚ ਪਾਉਣ ਵਾਲਾ ਲਿਆਓ, ਪਰ ਉਹ ਅੱਖਾਂ 'ਚ ਪਾਉਣ ਵਾਲਾ ਲਸੋਟਾ ਟੀਕਾ ਤੇ ਆ ਸਪਰੇਅ ਵੀਰ ਜੀ ਜ਼ਰੂਰ ਵਰਤਿਆ ਕਰੋ, ਇਹ ਹਫ਼ਤੇ 'ਚ ਇੱਕ ਵਾਰੀ ਤੇ ਉਹ ਤਿੰਨਾਂ ਮਹੀਨਿਆਂ ਬਾਅਦ, ਠੀਕ ਹੈ ਜੀ। ਉਹ ਰਿਪੀਟ ਕਰਿਆ ਕਰੋ, ਕਦੀ ਬਿਮਾਰੀ ਨਾ ਹੋਊ। ਜਦੋਂ ਬਿਮਾਰੀ ਆ ਗਈ ਜਿਹੜੇ ਕਬੂਤਰਾਂ ਨੂੰ, ਉਹਨਾਂ ਨੂੰ ਵੀਰ ਜੀ ਆਰ ਟੂ ਬੀ ਟੀਕਾ ਤੇ ਨਾਲ ਨੀਰੋਬਿਨ ਫੋਰਡ ਗੋਲੀ ਦੋ ਟਾਈਮ ਦਿਓ ਤੇ ਬਿਲਕੁਲ ਆਰਾਮ ਆ ਜਾਊਗਾ, ਠੀਕ ਹੈ ਜੀ। ਅੱਗੇ ਜਿਵੇਂ ਹੁਣ ਸਾਡੇ ਮੇਰੇ ਖੁਦ ਆਪਦੇ ਕਬੂਤਰ ਬਿਮਾਰ ਹੋਏ ਸੀ, ਜਿਵੇਂ ਭਰਾ ਕਹੀ ਜਾਂਦੇ ਸੋਕੇ ਚ ਆ ਜਾਂਦੇ ਕਬੂਤਰ। ਇੱਕ ਵੀਰ ਜੀ ਆ ਵਿਟਾਮਿਨ ਆਉਂਦੇ ਆ, ਇਹ ਪੰਦਰਾਂ ਦਿਨਾਂ ਬਾਅਦ ਦੋ ਦਿਨ ਪਾ ਦਿਆ ਕਰੋ। ਜਿਵੇਂ ਅੱਜ ਤੁਸੀਂ ਦੋ ਦਿਨ ਲਗਾਤਾਰ ਦਵਾਈ ਪਾਤੀ, ਇੱਕ ਲੀਟਰ ਦੇ ਵਿੱਚ ਇਹੀ ਢੱਕਣ ਪਾਉਣਾ ਉੱਤੇ, ਦਵਾਈ ਦੇਖ ਲਓ ਚੰਗੀ ਤਰ੍ਹਾਂ, ਠੀਕ ਹੈ ਜੀ। ਇਹਦੇ ਸਕਰੀਨਸ਼ਾਟ ਲੈ ਲਓ, ਇਹ ਇਹੀ ਸਕਰੀਨਸ਼ਾਟ ਜਾ ਕੇ ਤੁਸੀਂ ਦਵਾਈ ਲੈ ਸਕਦੇ। ਲੀਟਰ ਵੀ ਮਿਲ ਜਾਂਦੀ, ਅੱਧਾ ਲੀਟਰ ਵੀ ਮਿਲ ਜਾਂਦੀ, ਜਿੰਨੀ ਮਰਜ਼ੀ ਲੈ ਲਓ। ਘੋੜਿਆਂ ਨੂੰ, ਪਸ਼ੂਆਂ ਨੂੰ, ਮੁਰਗੀਆਂ ਨੂੰ, ਸਾਰੇ ਚੀਜ਼ ਫਾਰਮਾਂ ਤੇ, ਹਰੇਕ ਤਰ੍ਹਾਂ ਦੇ ਜਾਨਵਰ, ਹਰੇਕ ਤਰ੍ਹਾਂ ਦੇ ਪੰਛੀ ਦੇ ਫਾਰਮ ਤੇ ਯੂਜ਼ ਹੁੰਦੀ ਹੁੰਦੀ ਦਵਾਈ ਆ, ਠੀਕ ਹੈ ਜੀ। ਇਹ ਵਿਟਾਮਿਨ ਹੁੰਦੇ ਆ, ਤੁਹਾਡੇ ਕਬੂਤਰ ਕਦੇ ਢਿੱਲੇ ਨਹੀਂ ਹੋਣਗੇ। ਜਿਹੜਾ ਪਚਨ ਸ਼ਕਤੀ ਉਹਨਾਂ ਦੀ ਵੱਧਦੀ ਰਹੂਗੀ। ਇਹਦੇ ਨਾਲ ਜਿਹੜਾ ਲੀਵਰ ਜਮਾਂ ਸੈੱਟ ਰਹੂ, ਕਬੂਤਰਾਂ ਦਾ ਦਾਣਾ ਪਾਣੀ ਪਚਾਉਂਦੇ ਰਹਿਣਗੇ, ਭੁੱਖ ਜੋ ਬਹੁਤ ਜ਼ਿਆਦਾ ਲੱਗੂਗੀ, ਠੀਕ ਹੈ ਜੀ। ਪੰਦਰਾਂ ਦਿਨਾਂ ਬਾਅਦ ਖਾਸ ਕਰਕੇ ਬਾਜ਼ੀਆਂ ਦੇ ਨੇੜੇ ਬਈ ਨਹੀਂ ਪਾਉਣੀ, ਠੀਕ ਹੈ ਜੀ। ਬਾਜ਼ੀਆਂ ਦੇ ਨੇੜੇ ਇੱਕ ਮਹੀਨਾ ਪਹਿਲਾਂ ਇਹ ਦਵਾਈ ਬੰਦ ਕਰ ਦੇਣੀ। ਬਾਜ਼ੀਆਂ ਦੇ ਵਿੱਚ ਦਵਾਈ ਨਹੀਂ ਇਹ ਪਾਉਣੀ ਉੱਡਣ ਵਾਲੇ ਕਬੂਤਰਾਂ ਨੂੰ, ਬੱਚੇ ਵਾਲਿਆਂ ਨੂੰ ਹਾੜ ਸਿਆਲ ਹੀ ਪਾਓ। ਇਹ ਬਾਜ਼ੀਆਂ ਦੇ ਵਿੱਚ ਕਿਉਂ ਨਹੀਂ ਪਾਉਣੀ? ਇਹ ਭੁੱਖ ਵਾਲੀ ਹੁੰਦੀ ਹੈ ਜੀ। ਜਿਵੇਂ ਕਈ ਵਾਰੀ ਆਪਾਂ ਕਬੂਤਰ ਮਾੜਾ ਮੋਟਾ ਗਰਮੀ ਵੱਧ ਪੈਂਦੀ ਹੈ, ਇੱਕ ਦੋ ਬਦਾਮਾਂ ਦੇ ਸਾਂਭ ਲੈਂਦੇ ਭਰਾ, ਠੀਕ ਹੈ ਜੀ, ਤੇ ਉਹ ਤੁਰਿਆ ਜਾਂਦਾ ਹੀ ਕਬੂਤਰ ਬਹਿ ਸਕਦਾ ਇਹ ਦਵਾਈ ਨਾਲ ਵੀ। ਇਹ ਪੱਕੀ ਸ਼ਰਤ ਹੈ, ਤੁਹਾਨੂੰ ਗੱਲ ਦੱਸ ਦਿੰਨੇ ਆ, ਠੀਕ ਹੈ ਜੀ। ਇਹ ਦਵਾਈ ਤੁਸੀਂ ਸਾਰਾ ਸਿਆਲ ਬੱਚਿਆਂ ਨੂੰ ਪਾਓ, ਬਹੁਤ ਚੰਗੀ ਆ ਬਾਜ਼ੀਆਂ ਵਾਲੇ ਕਬੂਤਰਾਂ ਵਾਸਤੇ, ਵਿਟਾਮਿਨ ਦੀ ਦਵਾਈ ਆ। ਇਹਦੇ ਨਾਲ ਵਿਟਾਮਿਨ ਪੂਰੇ ਹੁੰਦੇ ਕਬੂਤਰ ਦੇ। ਬੱਚਿਆਂ ਵਾਲੇ ਕਬੂਤਰ ਨੂੰ ਜ਼ਰੂਰ ਪਾਓ ਤੇ ਨਾਲ ਪਿੱਲੀ ਅੱਟ ਕੁੱਟ ਕੇ ਉਹ ਜ਼ਰੂਰ ਪਾਉਣੀ ਪਾਉਣੀ ਆ ਪਿੱਲੀ ਅੱਟ, ਠੀਕ ਹੈ ਜੀ। ਤੇ ਇਹ ਸੀ ਜਿਵੇਂ ਦਵਾਈ ਸੋਕੇ 'ਚ ਵੀ ਨਹੀਂ ਜ਼ਿਆਦਾਤਰ ਤੇ ਆਉਂਦੇ ਕਬੂਤਰ, ਠੀਕ ਹੈ ਜੀ। ਅੱਗੇ ਆ ਜਾਓ ਜੀ, ਜਿਵੇਂ ਮੰਨ ਲਾ ਇੱਕ ਇਹ ਵੀ ਦਵਾਈ ਸੋਕੇ ਵਾਸਤੇ ਵੀ ਯੂਜ਼ ਹੁੰਦੀ ਆ। ਜਿਵੇਂ ਤੁਹਾਡੇ ਕਬੂਤਰ ਸੋਕੇ 'ਚ ਆ ਗਏ, ਮੰਨ ਲਓ ਵੀ ਕਬੂਤਰ ਸੁੱਕ ਗਿਆ ਆਪਣਾ, ਉਹਨੂੰ ਵੀ ਕਈ ਕਬੂਤਰ ਸੋਕੇ ਦੇ ਇਕੱਲਾ ਪਾਣੀ ਪੀ ਜਾਂਦੇ, ਦਾਣਾ ਨਹੀਂ ਖਾਂਦੇ, ਪਾਣੀ ਪੀ ਜਾਂਦੇ। ਵੱਡੀ ਚੀਜ਼ ਤਾਂ ਉਹਨੂੰ ਜਾਲੀ ਜੂਲੀ ਛੱਡੋ, ਪਾਣੀ ਤੋਂ ਰੋਕੋ। ਜੇ ਪਾਣੀ ਪੀਂਦਾ ਰਹੂਗਾ ਜਾਨਵਰ, ਅੱਸੀ ਪਰਸੈਂਟ ਉਹ ਮਰੂਗਾ ਹੀ ਮਰੂਗਾ, ਠੀਕ ਹੈ, ਦਸ ਪਰਸੈਂਟ ਉਹਦੇ ਬਸਣ ਦੇ ਬਚਣ ਦੇ ਚਾਂਸ। ਉਹਨੂੰ ਤੁਸੀਂ ਦੋ ਦਿਨ ਦਾਣੇ ਨਹੀਂ ਪਾਉਣੇ। ਜਿਹੜਾ ਕਬੂਤਰ ਵਾਰ-ਵਾਰ ਪਾਣੀ ਪੀਂਦਾ, ਉਹਨੂੰ ਪਲਟ ਦੋ। ਪਲਟ ਕੇ ਇੱਕ ਤੁਸੀਂ ਲੈਣੀ ਆ ਦੋ ਦਿਨਾਂ ਦੀ ਲੱਸੀ ਹੋਵੇ ਘੱਟੋ ਘੱਟ, ਜ਼ਿਆਦਾ ਪੁਰਾਣੀ ਨਹੀਂ, ਦੋ ਦਿਨ ਲੱਸੀ ਪੁਰਾਣੀ ਹੋਵੇ, ਦਹੀਂ ਦੀ ਖੱਟੀ ਲੱਸੀ, ਪੂਰੀ ਖੱਟੀ ਹੋਵੇ ਲੱਸੀ, ਦੋ ਦਿਨ ਪੁਰਾਣੀ ਹੋਵੇ। ਉਹਦੇ ਵਿੱਚ ਦਸ ਐਮ ਐਲ ਲੱਸੀ ਪਾ ਲੈਣੀ ਤੁਸੀਂ, ਦੋ ਤਿੰਨ ਬੂੰਦਾਂ ਇਹਦੀਆਂ ਪਾ ਲੈਣੀਆਂ, ਠੀਕ ਹੈ ਜੀ। ਤੇ ਨਾਲ ਥੋੜੀ ਪਾਵਰ ਜੈਲ ਵੀ ਪਾ ਸਕਦੇ ਆ। ਤੇ ਜਿਵੇਂ ਪਾਵਰ ਜੈਲ ਜੇ ਨਹੀਂ ਪਾਉਣੀ ਤੇ ਤੁਸੀਂ ਨਾਲ ਇਹ ਦੋ ਟਾਈਮ ਦਵਾਈਆਂ ਦੋ ਤਰ੍ਹਾਂ ਦੀਆਂ ਦੇਣੀਆਂ, ਠੀਕ ਹੈ ਜੀ। ਪਹਿਲਾਂ ਤਾਂ ਪਾਉਣੀ ਆ ਸਵੇਰ ਤੁਸੀਂ ਦੇਣੀ ਆ ਆਪਾਂ ਨੂੰ ਲੱਸੀ ਖੱਟੀ। ਲੱਸੀ ਜਿਹੜੀ ਖੱਟੀ ਦੇਣੀ ਆ ਤੁਸੀਂ, ਉਹਦੇ ਵਿੱਚ ਇੱਕ ਟੈਰਾਮਾਈਸਿਨ ਪਾਊਡਰ ਮਿਲ ਜੇ ਤੇ ਉਹ ਵੀ ਵਧੀਆ। ਜੇ ਟੈਰਾਮਾਈਸਿਨ ਪਾਊਡਰ ਨਹੀਂ ਮਿਲਦਾ, ਟੈਰਾਮਾਈਸਿਨ ਗੋਲੀ ਵੀ ਲਿਆ ਸਕਦੇ ਤੁਸੀਂ। ਆਮ ਹੀ ਪੰਜ ਰੁਪਏ ਦੀ ਗੋਲੀ ਮਿਲ ਜਾਂਦੀ ਵੱਡੀ ਸਾਰੀ ਪਸ਼ੂਆਂ ਵਾਲੀ, ਟੈਰਾਮਾਈਸਿਨ ਦੀ ਗੋਲੀ। ਉਹ ਲਿਆ ਕੇ ਤੁਸੀਂ ਵੀਰ ਜੀ ਉਹ ਪਾਉਣੀ ਆ ਥੋੜੀ ਵਿੱਚ ਕਣਕ ਦੇ ਦਾਣੇ ਜਿੰਨੀ, ਤੇ ਉਹ ਦਸ ਐਮ ਐਲ ਲੱਸੀ ਲੈਣੀ ਆ ਤੇ ਨਾਲ ਦੋ ਤਿੰਨ ਬੂੰਦਾਂ ਇਹ ਦਵਾਈ ਦੀਆਂ ਪਾ ਲੈਣੀਆਂ, ਠੀਕ ਹੈ ਜੀ। ਇਹ ਭੁੱਖ ਲਾਊਗੀ ਕਬੂਤਰ ਨੂੰ, ਤੇ ਜਿਹੜੀ ਮਤਲਬ ਟੈਰਾਮਾਈਸਿਨ ਉਹ ਬੁਖਾਰ ਵਗੈਰਾ ਜਿਹੜਾ ਕਬੂਤਰ ਦੇ ਅੰਦਰ ਇਨਫੈਕਸ਼ਨ ਆ ਉਹ ਚੱਕੂਗੀ। ਜਿਹੜੀ ਲੱਸੀ ਆ ਉਹ ਵੀਰ ਜੀ ਜੋ ਵੀ ਅੰਦਰ ਗਰਮੀ ਆ, ਜੋ ਗੰਦ ਪੈਲਾ ਸਾਰਾ ਕਬੂਤਰ ਦਾ ਬਾਹਰ ਕੱਢ ਦੂਗੇ। ਤਿੰਨ ਤੋਂ ਚਾਰ ਦਿਨ ਲਗਾਤਾਰ ਦਵਾਈ ਦੇਣੀ, ਉਸ ਤੋਂ ਬਾਅਦ ਕਬੂਤਰ ਤੁਹਾਡਾ ਆਟੋਮੈਟਿਕ ਤੁਹਾਨੂੰ ਦੱਸਣ ਲੱਗ ਪਊ ਮੈਂ ਠੀਕ ਹੋ ਗਿਆ। ਇਹ ਇੱਕ ਟਾਈਮ ਇਹ ਨੁਕਤਾ ਵਰਤਣਾ ਤੇ ਦੂਜੇ ਟਾਈਮ ਵੀਰ ਜੀ ਆ ਚਾਰੇ ਪੰਜੇ ਦਵਾਈਆਂ ਲੈ ਲੈਣੀਆਂ, ਦੇਖ ਸਕਦੇ ਤੁਸੀਂ। ਇਹ ਸੋਕੇ ਵਾਲਾ ਇਲਾਜ ਦੱਸੀ ਜਾਂਦੇ ਤੁਹਾਨੂੰ, ਠੀਕ ਹੈ ਜੀ। ਚਾਰੇ ਪੰਜੇ ਦਵਾਈਆਂ ਦੇ ਨਾਮ ਸੁਣ ਲਓ ਜੀ। ਪਹਿਲਾਂ ਹੀ ਪਾਵਰ ਜੈਲ, ਠੀਕ ਹੈ ਜੀ। ਪਾਵਰ ਜੈਲ ਦੀਆਂ ਪਾਉਣੀਆਂ ਤੁਸੀਂ ਤਿੰਨ ਬੂੰਦਾਂ, ਠੀਕ ਹੈ ਜੀ। ਅੱਗੇ ਆ ਗਈ ਹਾਈਟੈਕ। ਹਾਈਟੈਕ ਦੀ ਪਾਉਣੀ ਆ ਦੋ ਬੂੰਦਾਂ, ਪਾਵਰ ਜੈਲ ਦੀਆਂ ਤਿੰਨ ਬੂੰਦਾਂ। ਹਾਈਟੈਕ ਖਾਸ ਕਰਕੇ ਧਿਆਨ ਰੱਖਣਾ ਵੀ ਜ਼ਿਆਦਾ ਨਾ ਪਵੇ, ਕਿਉਂ ਕਬੂਤਰ ਪਹਿਲਾਂ ਹੀ ਬਿਮਾਰ ਆ, ਇਹ ਅੰਦਰੋਂ ਵੱਢ ਦਿੰਦੀ ਹੈ ਜੀ, ਠੀਕ ਹੈ ਜੀ। ਜਾਨਵਰ ਦਾ ਜਿਹੜਾ ਲੀਵਰ ਆ ਉਹਨੂੰ ਖਤਮ ਕਰ ਦਿੰਦੀ ਅੰਦਰੋਂ। ਇਹਨੂੰ ਜ਼ਿਆਦਾ ਨਹੀਂ ਪਾਉਣੀ। ਕਈ ਭਰਾ ਨਵੇਂ ਵੀ ਚੱਲ ਵੱਧ ਪਾ ਦੋ, ਛੇਤੀ ਆਰਾਮ ਆ ਜਾਊਗਾ। ਇਹਦੀਆਂ ਸਿਰਫ ਦੋ ਬੂੰਦਾਂ, ਪਾਵਰ ਜੈਲ ਦੀਆਂ ਤਿੰਨ ਤੋਂ ਚਾਰ ਬੂੰਦਾਂ ਪਾ ਸਕਦੇ ਆਪਾਂ, ਠੀਕ ਹੈ ਜੀ। ਅੱਗੇ ਆ ਗਈ ਵਿਮਰਲ।
ਠੀਕ ਹੈ ਜੀ। ਇਹ ਜਿਹੜੀ ਵਿਮਰਲ ਪਾਉਣੀ ਆ ਵੀਰ ਜੀ, ਤਿੰਨ ਤੋਂ ਚਾਰ ਬੂੰਦਾਂ ਤੁਸੀਂ ਵਿਮਰਲ ਦੀਆਂ ਪਾ ਲੈਣੀਆਂ, ਠੀਕ ਹੈ ਜੀ। ਤਿੰਨ ਬੂੰਦਾਂ ਪਾ ਲਓ ਵਿਮਰ ਦੀਆਂ ਤੇ ਦੋ ਬੂੰਦਾਂ ਪਾ ਲਓ ਵਿੱਚ ਲੀਵਰ ਬਵੰਜਾ, ਲਿਵ ਬਵੰਜਾ ਦਵਾਈ ਕਹਿੰਦੇ ਇਹਨੂੰ, ਲੀਵਰ ਬਵੰਜਾ ਵੀ ਕਹਿੰਦੇ, ਲਿਵ ਬਵੰਜਾ ਵੀ ਕਹਿੰਦੇ ਆ, ਠੀਕ ਹੈ ਜੀ। ਇਹਦੀ ਪਾਉਣੀ ਆ। ਤੇ ਅੱਗੇ ਆ ਗਈ ਜੀ ਆਹ, ਇਹ ਕਿਹੜੀ ਆ? ਬਰੂਟੋਨ। ਇਹ ਆ ਗਈ ਬਰੂਟੋਨ ਦਵਾਈ, ਠੀਕ ਹੈ ਜੀ। ਤੇ ਦੋ ਤਿੰਨ ਬੂੰਦਾਂ ਬਰੂਟੋਨ ਦੀਆਂ ਪਾ ਲੈਣੀਆਂ, ਠੀਕ ਹੈ ਜੀ। ਤੇ ਵਿੱਚ ਪਾ ਲੈਣਾ ਘੱਟੋ ਘੱਟ ਵੀ ਇਹਦੇ ਪੰਦਰਾਂ ਐਮ ਐਲ ਪਾਣੀ, ਠੀਕ ਹੈ ਜੀ। ਖਾਸ ਕਰਕੇ ਧਿਆਨ ਰੱਖੋ ਜੇ ਵੀ ਆਹ ਇਹਦੀਆਂ ਹਾਈ ਟੈਕ ਦੀਆਂ ਦੋ ਬੂੰਦਾਂ ਹੀ ਪੈਣੀਆਂ ਚਾਹੀਦੀਆਂ, ਇਹਨਾਂ ਦੀਆਂ ਸਾਰਿਆਂ ਦੀਆਂ ਦੋ ਦੋ ਤਿੰਨ ਤਿੰਨ ਵੀ ਪੈ ਜਾਣੀਆਂ, ਕੋਈ ਚੱਕਰ ਨਹੀਂ। ਇਹ ਚਾਰੇ ਪੰਜੇ ਦਵਾਈਆਂ ਤੁਸੀਂ ਇੱਕ ਟਾਈਮ ਦਵਾਈਆਂ ਇਹ ਦੇਣੀਆਂ। ਜਿਹੜਾ ਸੋਕੇ ਵਾਲਾ ਕਬੂਤਰ ਆ, ਦੋ ਦਿਨ ਦਾਣਾ ਨਹੀਂ ਪਾਉਣਾ ਉਹਨੂੰ ਜਮਾਂ ਵੀ, ਠੀਕ ਹੈ ਜੀ। ਦਾਣਾ ਚੱਕ ਲੈਣਾ, ਪਾਣੀ ਵੀ ਨਹੀਂ ਮੂਹਰੇ ਰੱਖਣਾ, ਠੀਕ ਹੈ ਜੀ। ਪਾਣੀ ਤੁਸੀਂ ਆਪ ਥੋੜ੍ਹਾ ਜਿਹਾ ਚੁੰਝ ਨਾਲ ਲਵਾ ਕੇ ਦੁਪਹਿਰੇ ਦੇ ਸਕਦੇ ਉਹਨੂੰ, ਨਹੀਂ ਤਾਂ ਦੋ ਟਾਈਮ ਇਹ ਦਵਾਈਆਂ ਦੇਣੀਆਂ। ਇੱਕ ਟਾਈਮ ਇਹ ਦਵਾਈ ਭੁੱਖ ਵਾਲੀ ਤੇ ਲੱਸੀ ਤੇ ਟੈਰਾਮਾਈਸਿਨ ਦੀ ਗੋਲੀ, ਲੱਸੀ ਖਾਸ ਕਰਕੇ ਕਬੂਤਰਾਂ ਨੂੰ ਊਂ ਹੀ ਵੈਸੇ ਪਾਉਂਦਾ ਰਿਹਾ ਕਰੋ ਹਫ਼ਤੇ ਬਾਅਦ, ਠੀਕ ਹੈ ਜੀ। ਇਹ ਪੱਕਾ ਇਲਾਜ ਆ। ਸਾਡੇ ਦੋ ਤੋਂ ਤਿੰਨ ਕਬੂਤਰ ਬਿਮਾਰ ਹੋਏ ਸੀ, ਹੁਣ ਤੁਹਾਨੂੰ ਦਿਖਾਈਏ ਤੇ ਤੁਸੀਂ ਮੰਨ ਜਾਓ ਵੀ ਠੀਕ ਆ ਵੀ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਕਬੂਤਰ ਸਾਡੇ ਉੱਡ ਕੇ ਕਿੱਲੀਆਂ ਤੇ ਬਹਿੰਦੇ, ਕਿੱਥੇ ਥੱਲੇ ਬਹਿਣ ਲੱਗ ਪਏ, ਉੱਡਿਆ ਵੀ ਨਹੀਂ ਜਾਂਦਾ ਸੀ, ਇੰਨੇ ਜ਼ਿਆਦਾ ਮੰਨ ਲਾ ਸੀਰੀਅਸ ਸੋਕੇ ਦੇ ਵਿੱਚ ਜਾ ਵੜੇ ਸੀ ਜਾਨਵਰ ਬੱਚਿਆਂ ਵਾਲੇ, ਠੀਕ ਹੈ ਜੀ। ਤੇ ਬਿਲਕੁਲ ਸਹੀ ਹੋ ਗਏ। ਹੁਣ ਰਹਿ ਗਈ ਦਵਾਈ ਦੱਸਣ ਵਾਲੀ, ਜਿਵੇਂ ਭਰਾ ਕਹਿੰਦੇ ਜੀ ਮਾਤਾ ਹੋ ਜਾਂਦੀ ਹੈ ਕਬੂਤਰਾਂ, ਜਿਹਨੂੰ ਮਾਤਾ ਵੀ ਕਹਿ ਦਿੰਦੇ, ਜ਼ਹਿਰਬਾਦ ਕਹਿ ਦਿੰਦੇ ਆ, ਉਹਦੇ ਵਾਸਤੇ ਵੀਰੇ ਇਹ ਟਿਊਬ ਜੀ ਦਾ ਫੋਟੋ ਹੈਗੀ ਆ ਆਪਣੇ ਕੋਲੇ, ਆਹ ਦੇਖ ਸਕਦੇ ਤੁਸੀਂ। ਇਹ ਪਸ਼ੂਆਂ ਦੇ ਜ਼ਖਮਾਂ ਵਗੈਰਾ ਤੇ ਲੱਗਦੀ ਆ, ਠੀਕ ਹੈ ਜੀ।
ਲੋੜੀ ਸੀ।
ਇਹ ਜਿਹੜੀ ਟਿਊਬ ਆ, ਇਹ ਤੁਸੀਂ ਵਰਤ ਸਕਦੇ ਆ, ਇਹਦਾ ਸਕਰੀਨਸ਼ਾਟ ਲੈ ਲਓ। ਇਹ ਇਹ ਛੋਟੀ ਵੀ ਮਿਲ ਜਾਂਦੀ, ਵੱਡੀ ਵੀ ਮਿਲ ਜਾਂਦੀ। ਇਹ ਟਿਊਬ ਲਿਆ ਕੇ ਤੇ ਵੀਰ ਜੀ ਨਾਲ ਤੁਸੀਂ ਟੀਕਾ ਪਾਉਣਾ, ਡੀ ਸੀ ਆਰ ਦਾ ਟੀਕਾ। ਡੀ ਸੀ ਆਰ ਦਾ ਟੀਕਾ ਤੁਹਾਨੂੰ ਮਿਲ ਜੂਗਾ ਸੁੱਕਾ, ਉਹ ਪਸ਼ੂਆਂ ਤੇ ਲੱਗਦਾ, ਕਿਸੇ ਵੀ ਮੈਡੀਕਲ ਸਟੋਰ ਤੋਂ ਮਿਲ ਜੂਗਾ। ਡੀ ਸੀ ਆਰ ਦਾ ਟੀਕਾ ਲੈਣਾ, ਟੀਕਾ ਲੈ ਕੇ ਡੀ ਸੀ ਆਰ ਦਾ ਤੇ ਇਹਨੂੰ ਦੋ ਮਿਕਸ ਕਰਕੇ ਤੁਸੀਂ ਇੱਕ ਡੱਬੀ ਦੇ ਵਿੱਚ ਥੋੜ੍ਹੀ ਟਿਊਬ ਪਾ ਲੈਣੀ ਆ, ਵਿੱਚ ਡੀ ਸੀ ਆਰ ਦਾ ਇੱਕ ਟੀਕਾ ਪਾ ਲੈਣਾ, ਠੀਕ ਹੈ ਜੀ। ਜੇ ਮੰਨ ਲਾ ਵੀ ਐਡੀ ਕੁ ਡੱਬੀ ਹੋਣੀ ਚਾਹੀਦੀ ਤੁਹਾਡੀ, ਆਹ ਸ਼ੀਸ਼ੀ ਦੀ ਪਾਵਰ ਜੈਲ ਜਿਹੜੀ ਦਵਾਈ ਐਡੀ ਸ਼ੀਸ਼ੀ ਜਿੱਡੀ ਡੱਬੀ ਹੋਵੇ, ਉਹਨੂੰ ਤੁਸੀਂ ਅੱਧੀ ਕਰ ਲਓ ਇਹ ਦਵਾਈ ਦੀ, ਵਿੱਚ ਇੱਕ ਡੀ ਸੀ ਆਰ ਦਾ ਟੀਕਾ ਪਾ ਲਓ ਜੀ। ਤੇ ਜਿਹੜੇ ਕਬੂਤਰਾਂ ਦੀ ਤੁਹਾਡੇ ਮਾਤਾ ਨਿਕਲੀ ਵੀ ਆ, ਤੇ ਉਹਨੂੰ ਸਾਰੀ ਨੂੰ ਛਿੱਲ ਕੇ ਉੱਤੋਂ ਤੇ ਮਾੜੀ ਮਾੜੀ ਸਾਰੇ ਉਹਨਾਂ ਨੂੰ ਤੁਸੀਂ ਲਾ ਸਕਦੇ, ਮਾੜੀ ਮਾੜੀ, ਜ਼ਿਆਦਾ ਨਹੀਂ ਛਿੱਲਿਆ ਨਹੀਂ, ਉਹ ਥੋੜ੍ਹੀ ਥੋੜ੍ਹੀ ਲਾਓ ਦਵਾਈ ਲਾ ਕੇ, ਤੇ ਉਹਦੇ ਨਾਲ ਬਿਲਕੁਲ ਤੁਹਾਡੇ ਜਿਹੜੇ ਜਾਨਵਰ ਆ ਮਾਤਾ ਸੁੱਕਣੀ ਸਟਾਰਟ ਹੋ ਜਾਊਗੀ। ਤੇ ਬਾਕੀ ਉਹ ਕੋਈ ਐਡੀ ਵੱਡੀ ਬਿਮਾਰੀ ਨਹੀਂ ਹੁੰਦੀ। ਜਦੋਂ ਕਬੂਤਰ ਮਰਦਾ ਜਾਂ ਪਿੱਠ ਵਾਲੀ ਜਗ੍ਹਾ ਤੇ, ਬਿੱਠ ਵਾਲੀ ਥਾਂ ਤੇ, ਜਾਂ ਅੱਖ ਤੇ ਜਾਂ ਨੱਕ ਮੂੰਹ ਤੇ ਦਾਣਾ ਨਹੀਂ ਖਾਧਾ ਜਾਂਦਾ, ਉਦੋਂ ਮਰਦਾ ਕਬੂਤਰ, ਠੀਕ ਹੈ ਜੀ। ਵੈਸੇ ਉਹ ਕਬੂਤਰ ਨਹੀਂ ਮਰਦਾ। ਤੇ ਤੁਸੀਂ ਜਿਹੜੀ ਇਹ ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਨੂੰ ਸਾਰੀਆਂ ਦਵਾਈਆਂ ਦੱਸਤਾ। ਬਾਕੀ ਦਵਾਈਆਂ ਆਮ ਹੀ ਪਿੰਡਾਂ 'ਚੋਂ ਮਿਲ ਜਾਂਦੀਆਂ, ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਲਓ, ਸ਼ਹਿਰ ਤੋਂ ਲੈ ਲਓ, ਮਿਲ ਜਾਂਦੀ ਆ। ਇੱਕ ਦਵਾਈ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ, ਜਿਵੇਂ ਘੂਕਣ ਵਾਲੀ ਬਿਮਾਰੀ ਦਾ ਆਰ ਬੀ ਟੂ ਟੀਕਾ ਤੇ ਲਸੋਟਾ ਨਹੀਂ ਮਿਲਦਾ। ਜੇ ਕਿਸੇ ਭਰਾ ਨੂੰ ਨਹੀਂ ਮਿਲਦਾ, ਆਪਾਂ ਹੈਲਪ ਕਰ ਦਾਂਗੇ ਬਈ, ਠੀਕ ਹੈ ਜੀ। ਆਪਣੇ ਮੈਡੀ ਸੈਣੀ ਮੈਡੀਕਲ ਸਟੋਰ ਆ ਫਰੀਦਕੋਟ, ਠੀਕ ਹੈ ਜੀ, ਬਿਲਕੁਲ ਪੰਪ ਦੇ ਤੇ ਬੈਂਕ ਦੇ ਸਾਹਮਣੇ, ਠੀਕ ਹੈ ਜੀ। ਕੰਮੇ ਗੇਟ ਦੇ ਨੇੜੇ ਦੋ ਬੈਂਕਾਂ, ਉੱਥੇ ਪੰਪ ਆ, ਪੰਪ ਦੇ ਸਾਹਮਣੇ ਮੋਰੀ ਗੇਟ ਦੇ ਕੋਲੇ ਵੀ ਮਸ਼ੈਣੀ ਮੈਡੀਕਲ ਪੁੱਛ ਸਕਦੇ, ਫਰੀਦਕੋਟ ਮੋਰੀ ਗੇਟ, ਉੱਥੇ ਮੈਡੀਕਲ ਸਟੋਰ ਆ ਜੀ ਸ਼ਨ ਸ਼ੈਣੀ ਮੈਡੀਕਲ, ਉੱਥੋਂ ਤੁਸੀਂ ਲੈ ਸਕਦੇ। ਜੇ ਭਰਾ ਕੋਈ ਦੂਰ ਦਾ ਨਹੀਂ ਆ ਸਕਦਾ ਤੇ ਉਹ ਵੀਰ ਜੀ ਆਪਾਂ ਟੀਕਾ ਭੇਜ ਵੀ ਦੇਵਾਂਗੇ, ਕੋਈ ਚੱਕਰ ਨਹੀਂ। ਪਰ ਉਹਦੀ ਸਮੱਸਿਆ ਇਹ ਆਉਂਦੀ ਆ ਵੀ ਸਾਨੂੰ ਥਰਮੋਸ਼ ਵਗੈਰਾ ਚਾਹੀਦੀ ਹੁੰਦੀ ਆ, ਉਹਦੇ ਵਿੱਚ ਬਰਫ਼ ਪਾ ਕੇ, ਜਿਹੜਾ ਜਿੱਥੋਂ ਤੱਕ ਟੀਕਾ ਪਹੁੰਚਦਾ ਨਹੀਂ, ਜਿੰਨਾ ਟਾਈਮ ਉਹਦੇ ਵਿੱਚ ਬਰਫ਼ ਆ ਜਿਹੜੀ ਠੰਡਾ ਰਹੇ, ਉਹ ਬਰਫ਼ ਦੇ ਵਿੱਚ ਹੀ ਟੀਕਾ ਜਾਂਦਾ। ਜਦੋਂ ਤੁਸੀਂ ਵੀ ਮੈਡੀਕਲ ਸਟੋਰ ਤੋਂ ਲੈ ਕੇ ਆਉਣੀ ਤੇ ਬਰਫ਼ ਦੇ ਵਿੱਚ ਹੀ ਲੈ ਕੇ ਆਉਣਾ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਇਹ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ ਤੇ YouTube channel ਆਪਣਾ ਹਰਜੀਤ ਸਿੰਘ ਬਾਨਵੇਂ ਤਿਰਾਨਵੇਂ, ਉਹਨੂੰ ਸਬਸਕ੍ਰਾਈਬ ਕਰੋ। ਤੇ ਕਿਸੇ ਭਰਾ ਨੇ ਵੀ ਕਬੂਤਰ ਲੈਣੇ ਹੋਣ ਤੇ ਵੱਧ ਤੋਂ ਵੱਧ ਵੀਡੀਓ ਆਪਣੀ ਸ਼ੇਅਰ ਕਰ ਦਿਓ ਇਹ। Thank you ਬਈ, ਧੰਨਵਾਦ। ਤੇ ਫੁੱਲ ਗਰੰਟੀ ਨਾਲ ਜਾਨਵਰ ਦੇਵਾਂਗੇ। Thank you. ਤੇ ਆਪਣੀ ਜਿਹੜੀ ਵੀਰੇ YouTube channel ਆ ਹਰਜੀਤ ਸਿੰਘ ਕਬੂਤਰਬਾਜੀ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਭਰਾ ਦੀ ਸਪੋਰਟ ਕਰੋ। ਆਪਾਂ ਹੁਣ ਪਹਿਲਾਂ ਵੀਡੀਓ ਪਾਉਣੀਆਂ ਛੱਡਤੀਆਂ ਸੀ, ਪਰ ਇਹੀ ਬੇਨਤੀ ਆ ਵੀ ਵਾਰ-ਵਾਰ ਕਾਲ ਨਹੀਂ ਕਰਨੀ, ਕਾਲ ਨਹੀਂ ਕਰਨੀ, WhatsApp message ਕਰੋ। ਜਦੋਂ ਮੈਂ ਫ੍ਰੀ ਹੋਊਂਗਾ WhatsApp message ਚੱਕੂੰਗਾ। ਦਵਾਈ ਦੀ ਫੋਟੋ ਚਾਹੀਦੀ, ਦਵਾਈ ਦੀ ਫੋਟੋ ਮਿਲੂਗੀ। ਕੋਈ ਜਾਣਕਾਰੀ ਲੈਣੀ ਆ, ਬੋਲ ਕੇ ਮੈਂ ਰਿਕਾਰਡਿੰਗ ਪਾਉਂਗਾ। ਤੇ ਜਿੰਨੇ ਮੈਸੇਜ ਕਰਨਾ, ਬੋਲ ਕੇ ਹੀ ਮੈਨੂੰ ਰਿਕਾਰਡਿੰਗ ਪਾਉਣੀ ਆ। ਆਪਾਂ ਇੰਨੇ ਪੜ੍ਹੇ ਲਿਖੇ ਭਰਾ ਹੈ ਨਹੀਂਗੇ, ਠੀਕ ਹੈ ਜੀ। ਤੇ ਦਵਾਈ ਦਾ ਤੁਹਾਨੂੰ ਜਿਹੜਾ ਹਰੇਕ ਦੀ ਲੈਵਲ ਮਿਲ ਜੂਗਾ, ਫੋਟੋ ਪਾ ਦਾਂਗੇ, ਦੱਸ ਵੀ ਦੇਵਾਂਗੇ, ਪਰ ਤੁਸੀਂ WhatsApp voice recording ਕਰਨਾ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ। ਆਪਣਾ YouTube channel ਫਿਰ ਵੀ ਤੁਹਾਨੂੰ ਦੱਸ ਦੇਣਾ, ਹਰਜੀਤ ਸਿੰਘ ਕਬੂਤਰਬਾਜੀ, ਤੇ Instagram I D ਹੈਗੀ ਆ ਆਪਣੀ ਹਰਜੀਤ ਸਿੰਘ ਬਾਨਵੇਂ ਤਿਰਾਨਵੇਂ। ਕੋਈ ਤੁਸੀਂ ਸਮਾਨ ਲੈਣਾ ਹੋਵੇ, ਡੋਲੀਆਂ ਲੈਣੀਆਂ ਹੋਣ, ਕੋਈ ਵੀ ਹੋਲਸੇਲ ਦਾ ਵੀਰੇ, ਦੀਵਾਲੀ ਤੱਕ ਆਪਾਂ ਰੇਟ ਘਟਾਏ ਵੇ ਆ। ਜਿਹੜੀ ਛੇ ਖਾਨੇ ਵਾਲੀ ਜਾਂ ਅੱਠਾਂ ਖਾਨੇ ਵਾਲੀ, ਉਹ ਖਾਨਿਆਂ ਦੇ ਹਿਸਾਬ ਨਾਲ ਡੋਲੀ ਦੇਵਾਂਗੇ ਤੁਹਾਨੂੰ, ਠੀਕ ਹੈ ਜੀ। ਜਿਵੇਂ ਤਿੰਨ ਖਾਨੇ ਵਾਲੀ ਪੈਂਤੀ ਸੌ ਦੀ, ਦੋ ਖਾਨੇ ਵਾਲੀ ਬਾਈ ਸੌ ਦੀ, ਤੇ ਜਮਾਂ ਤੁਹਾਨੂੰ ਜਾਇਜ਼ ਰੇਟਾਂ ਦੇ ਦੀਵਾਲੀ ਤੇ ਘਰ ਆਫਰ ਲੱਗਾ ਹੋਇਆ। ਤੇ ਬਾਕੀ ਵੀਰ ਜੀ ਆਪਾਂ ਜਿਹੜੀ ਪਹਿਲਾਂ ਲਾਟਰੀ ਬੰਪਰ ਪਾਉਂਦੇ ਸੀ, ਤਿੰਨ ਸੌ ਰੁਪਏ ਟਿਕਟ ਰੱਖਾਂਗੇ ਐਤਕੀ, ਤੇ ਲਾਟਰੀ ਬੰਪਰ ਵੀ ਪਾਉਣ ਲੱਗੇ ਆ, ਠੀਕ ਹੈ ਜੀ। ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਹਰਜੀਤ ਸਿੰਘ ਬਾਨਵੇਂ ਤਿਰਾਨਵੇਂ ਇੰਸਟਾਗ੍ਰਾਮ ਆਈਡੀ, ਉੱਥੇ ਜਾ ਕੇ ਵੀਡੀਓ ਮਿਲ ਜਾਣਗੀਆਂ। ਤੇ ਫੁੱਲ ਵੀਡੀਓ ਦੇਖਣ ਵਾਸਤੇ ਆਪਣਾ YouTube channel subscribe ਕਰ ਲਿਆ ਕਰੋ, ਠੀਕ ਹੈ। Thank you ਵੀ, ਧੰਨਵਾਦ।